ਅੱਜ ਦੇ ਇਸ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਸਦਨ ਦੇ ਵਿੱਚ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਪੰਜਾਬ ਦੇ ਇਤਿਹਾਸ ਦੇ ਵਿੱਚ ਚੰਡੀਗੜ੍ਹ ਤੋਂ ਬਾਅਦ ਪਹਿਲੀ ਵਾਰ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਵਿੱਚ ਤੇ ਭਾਈ ਜੈਤਾ ਜੀ ਦੇ ਇਸ ਹਾਲ ਦੇ ਵਿੱਚ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਸਾਡੀ ਜ਼ਿੰਦਗੀ ਦੇ ਇਹ ਜਿਹੜਾ ਸਮਾਂ, ਸਾਡੀ ਜ਼ਿੰਦਗੀ ਦੇ ਜਿਹੜੇ ਪਲ ਹੈ, ਇਹ ਸਭ ਤੋਂ ਕੀਮਤੀ ਪਲ ਹੈ ਕਿ ਜਿਨ੍ਹਾਂ ਗੁਰੂਆਂ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ, ਸਾਨੂੰ ਮਨੁੱਖੀ ਅਧਿਕਾਰਾਂ ਦੀ ਰਾਖੀ ਕਿੱਦਾਂ ਕਰਨੀ, ਉਹਦੇ ਖਿਲਾਫ ਜਾਚ ਦੱਸੀ ਹੈ। ਉਸ ਸਦਨ ਦੇ ਵਿੱਚ ਅੱਜ ਆ ਕੇ ਉਸ ਸਦਨ ਦਾ ਇਸ ਵੇਲੇ ਮੈਂਬਰ ਹੋਣ ਦਾ ਮੈਨੂੰ ਬਹੁਤ ਵੱਡਾ ਇੱਕ ਮਾਣ ਜਿਹੜਾ ਉਹ ਪ੍ਰਾਪਤ ਹੋਇਆ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਜਿਹੜਾ ਵਿਧਾਨ ਸਭਾ ਹਲਕਾ ਅਜਨਾਲਾ, ਮੇਰੇ ਅਜਨਾਲੇ ਹਲਕੇ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਜਿਹੜੇ ਅਰਦਾਸ ਦੇ ਵਿੱਚ ਆਉਂਦਾ, ਔਰ ਗੁਰੂ ਕਾ ਬਾਗ ਗੁਰੂ ਘਰ ਜਿਹੜਾ ਉਹ ਪਿੰਡ ਕੁੱਕੇ ਵਾਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ 9 ਮਹੀਨੇ 9 ਦਿਨ 9 ਘੜੀਆਂ ਜਿਹੜਾ ਉੱਥੇ ਰਹਿ ਕੇ ਗਏ ਆ। ਉੱਥੇ ਰਹਿ ਕੇ ਲੋਕਾਂ ਨੂੰ ਉਸ ਸਮੇਂ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਤੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਉਹ ਇੱਕ ਪ੍ਰੇਰਨਾ ਜਿਹੜੀ ਦੇ ਕੇ ਗਏ। ਅੱਜ ਜਿਹੜਾ ਗੁਰੂ ਕਾ ਬਾਗ ਗੁਰਦੁਆਰਾ ਹੈ, ਜਿਹੜਾ ਉੱਥੇ ਬਾਗ ਲੱਗਾ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਹੱਥਾਂ ਦਾ ਲੱਗਾ। ਔਰ ਉਸ ਗੁਰੂ ਘਰ ਦੇ ਵਿੱਚ ਜਿਹੜੇ ਪਿੱਪਲ ਲੱਗੇ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਹੱਥਾਂ ਦੇ ਵਿੱਚ ਲੱਗਾ। ਮੈਂ ਸਰ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਅੱਜ ਬਹੁਤ ਵੱਡੇ ਇਸ ਯਾਦਗਾਰੀ ਹਾਲ ਦੇ ਵਿੱਚ ਆਪਾਂ ਬੈਠੇ ਹਾਂ, ਜਿਨ੍ਹਾਂ ਦੀ ਕੁਰਬਾਨੀ ਜਿਹੜੀ ਹੈ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ ਸਰ, ਉਹਨਾਂ ਦਾ ਜਨਮ ਸਥਾਨ ਜਿਹੜਾ, ਉਹਨਾਂ ਦਾ ਜਨਮ ਸਥਾਨ ਦਾ ਪਿੰਡ ਜਿਹੜਾ, ਉਹ ਵੀ ਅਜਨਾਲੇ ਹਲਕੇ ਦੇ ਵਿੱਚ ਗੱਗੋਮਾਹਲ ਪਿੰਡ ਹੈ, ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਨ ਹੋਇਆ। ਹਰ ਸਾਲ ਬੜੇ ਬੜੇ ਵੱਡੇ ਨਗਰ ਕੀਰਤਨ ਜਿਹੜੇ ਆ ਉਸ ਪਿੰਡ ਤੋਂ ਨਿਕਲਦੇ ਆ। ਇਸ ਕਰਕੇ ਮੈਨੂੰ ਦੂਣਾ ਤੀਣਾ ਮਾਣ ਹੈ ਕਿ ਮੈਂ ਅੱਜ ਇਸ ਸਦਨ ਦੇ ਵਿੱਚ ਜਿਹੜਾ ਆਇਆ। ਸਰ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਜ਼ਿੰਦਗੀ ਦੇ ਵਿੱਚ ਜਿਹੜਾ ਜ਼ਬਰ ਤੇ ਜ਼ੁਲਮ ਦੇ ਖਿਲਾਫ, ਮਨੁੱਖੀ ਅਧਿਕਾਰਾਂ ਦੇ ਖਿਲਾਫ ਲੜਾਈ ਦਾ ਜਿਹੜਾ ਸੰਦੇਸ਼ ਹੈ, ਜਿਹੜੀ ਲੜਾਈ ਹੁਣ ਤੱਕ ਅਸੀਂ ਲੜਦੇ ਰਹੇ ਜਾਂ ਅੱਜ ਵੀ ਲੜ ਰਹੇ, ਅੱਜ ਵੀ ਜਿਹੜੀ ਲੜਾਈ ਹੈ ਉਹ ਉਹਨਾਂ ਤਾਕਤਾਂ ਦੇ ਖਿਲਾਫ ਦਾ ਜਿਹੜੀਆਂ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ। ਮੈਂ ਸਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪੰਜਾਬ ਬਹੁਤ ਹੀ ਬੁਰੇ ਸਥਿਤੀ ਦੇ ਵਿੱਚ ਫਸਿਆ ਪਿਆ ਸੀਗਾ, ਜਦੋਂ ਪੰਜਾਬ ਦਾ ਕਾਲਾ ਦੌਰ ਸੀਗਾ, ਉਸ ਸਮੇਂ ਸਰ ਸਾਡੇ ਪਰਿਵਾਰ ਨੇ ਬਹੁਤ ਵੱਡੀ ਲੜਾਈ ਲੜੀ ਔਰ ਤਿੰਨ ਜੀ, ਦੋ ਮੇਰੇ ਭਾਈ ਤੇ ਇੱਕ ਮੇਰਾ ਬਹਿਨੋਈ, ਉਸ ਸਮੇਂ ਸ਼ਹੀਦ ਹੋਏ। ਅਸੀਂ ਆਪਣਾ ਸਰ ਘਰ-ਬਾਰ ਛੱਡ ਕੇ ਨਹੀਂ ਗਏ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਘਰ ਜਿਹੜਾ, ਗੁਰੂ ਅਰਜਨ ਦੇਵ ਜੀ ਦਾ ਗੁਰੂ ਘਰ, ਗੁਰੂ ਕਾ ਗੁਰਦੁਆਰਾ ਬਾਗ, ਉਹ ਬਿਲਕੁਲ ਮੇਰੇ ਘਰ ਤੋਂ 1.5 ਕਿਲੋਮੀਟਰ ਤੇ ਹੈ। ਉਹਦੇ ਚਰਨਾਂ ਦੇ ਵਿੱਚ ਬੈਠ ਕੇ ਜ਼ਿੰਦਗੀ ਦੇ 60 ਸਾਲ ਜਿਹੜੇ ਆ, ਉਹ ਬਿਤਾਏ ਆ। ਉਹ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਰ ਲੜਨ ਦੀ ਲੋੜ ਪਈ, ਉੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਸੰਦੇਸ਼ ਲੈ ਕੇ, ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਪੈਗਾਮ ਲੈ ਕੇ ਅੱਜ ਤੱਕ ਜਿਹੜੀਆਂ ਉਹ ਲੜਾਈਆਂ ਲੜ ਰਹੇ ਆ। ਸੋ ਮੈਨੂੰ ਲੱਗਦਾ ਕਿ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਇਸ ਲੜਾਈ ਦੀ ਬਹੁਤ ਵੱਡੀ ਜਿਹੜੀ ਲੋੜ ਹੈ ਕਿ ਜ਼ਬਰ ਜ਼ੁਲਮ ਤੇ ਮਨੁੱਖੀ ਅਧਿਕਾਰਾਂ ਦੀ ਜੰਗ ਜਿਹੜੀ ਹੈ, ਉਹ ਵੀ ਅੱਜ ਜਿਹੜੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰੇਰਨਾ ਦੇ ਨਾਲ ਜਿਹੜੀ ਉਹ ਲੜ ਸਕਦੇ ਹਾਂ, ਉਹ ਸਾਡੀ ਪਾਰਟੀ ਜਿਹੜੀ ਲੜ ਰਹੀ ਹੈ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਪਹਿਲਾਂ ਤੇ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹ ਬਹੁਤ ਵੱਡਾ ਇੱਕ ਜਿਹੜਾ ਇਤਿਹਾਸਕ ਕੰਮ ਕੀਤਾ ਕਿ ਇਹ ਸਦਨ ਜਿਹੜਾ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ। ਔਰ ਦੂਜਾ ਮੈਂ ਉਹਨਾਂ ਦਾ ਇਹ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਉਸ ਪਿੰਡ ਕੁੱਕੇ ਵਾਲੀ ਪਿੰਡ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ 9 ਸਾਲ 9 ਮਹੀਨੇ 9 ਘੜੀਆਂ ਜਿਨ੍ਹਾਂ ਨੇ ਉੱਥੇ ਬਿਤਾਈਆਂ ਸੀਗਾ, ਉੱਥੇ ਅੱਜ ਗੁਰੂ ਘਰ ਬਾਉਲੀ ਸਾਹਿਬ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 50 ਲੱਖ ਰੁਪਈਆ ਉਸ ਪਿੰਡ ਨੂੰ ਜਿਹੜਾ 4 ਦਿਨ ਪਹਿਲਾਂ ਧੂਰੀ ਦੇ ਵਿੱਚ ਜਿਹੜਾ ਉਹ ਦਿੱਤਾ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਉਸ ਪਿੰਡ ਦੇ ਬਾਰੇ 'ਚ ਇੰਨਾ ਵਧੀਆ ਜਿਹੜਾ ਸੋਚਿਆ। ਸੋ ਸਰ, ਮੈਂ ਕਹਿਣਾ ਚਾਹੁੰਦਾ ਕਿ ਆਪਾਂ ਸਾਰਿਆਂ ਨੂੰ, ਜਿੰਨੇ ਲੋਕ ਆਪਾਂ ਬੈਠੇ ਆ, ਜਿੰਨੇ ਇਸ ਵੇਲੇ ਦੁਨੀਆ ਭਰ ਦੇ ਪੰਜਾਬੀ ਇਹ ਆਵਾਜ਼ ਨੂੰ ਸੁਣ ਰਹੇ, ਇਹ ਸਦਨ ਨੂੰ ਸੁਣ ਰਹੇ, ਆਪਾਂ ਸਭ ਨੂੰ ਇਹ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਇਹ ਸ਼ਹੀਦੀ ਗੁਰਪੁਰਬ ਹੈ, ਇਹਨੂੰ ਮਨਾਉਂਦਿਆਂ ਹੋਇਆਂ ਸਭ ਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਆਪਾਂ ਨੂੰ ਜ਼ਬਰ ਤੇ ਜ਼ੁਲਮ ਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਜਿਹੜੇ ਸਾਡੇ ਗੁਰੂਆਂ ਨੇ ਲੜੀ ਸੀਗੀ, ਉਹ ਜੰਗ ਅੱਜ ਵੀ ਲੜਨ ਦੀ ਲੋੜ ਹੈ। ਅੱਜ ਵੀ ਉਹ ਜੰਗ ਨੂੰ ਜਿਹੜਾ ਜਾਰੀ ਰੱਖਣਾ ਚਾਹੀਦਾ। ਉਹ ਜੰਗ ਦਾ ਸੰਦੇਸ਼ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿੱਦਾਂ ਪਹਿਲਾਂ ਵਜ਼ੀਰ ਸਾਹਿਬ ਦੱਸ ਰਹੇ ਸੀਗੇ ਕਿ ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਉਹਦੇ ਲਈ ਜਾਗਰਤ ਜਿਹੜਾ ਕਰ ਰਹੇ ਹਾਂ, ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਬਾਰੇ ਪੜ੍ਹਾ ਰਹੇ ਹਾਂ। ਮੈਂ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਇਹ ਬਹੁਤ ਵੱਡਾ ਇੱਕ ਕੰਮ ਕੀਤਾ। ਸਰ, ਜ਼ਿੰਦਗੀ ਪਤਾ ਨਹੀਂ ਕਿੰਨੇ ਦਿਨ ਹੈ, ਪਤਾ ਨਹੀਂ ਕਿੰਨੇ ਦਿਨ ਜ਼ਿੰਦਗੀ ਦੇ ਬਾਕੀ ਹੈ, ਪਰ ਮੈਂ ਸਮਝਦਾ ਕਿ ਅੱਜ ਦਾ ਦਿਨ ਜ਼ਿੰਦਗੀ ਦਾ ਬਹੁਤ ਕੀਮਤੀ ਦਿਨ ਹੈ। ਸਰ, ਅੱਜ ਦਾ ਟਾਈਮ ਜਿਹੜਾ ਸਾਡੇ ਵਾਸਤੇ, ਮੇਰੇ ਵਾਸਤੇ, ਆਪਾਂ ਸਾਰਿਆਂ ਦੇ ਵਾਸਤੇ ਬਹੁਤ ਹੀ ਪਵਿੱਤਰ ਦਿਨ ਹੈ। ਇਸ ਪਵਿੱਤਰ ਦਿਨ ਦੇ ਉੱਤੇ ਆਪਾਂ ਸਭ ਨੂੰ ਜਿਹੜਾ ਇਹ ਤੈਅ ਕਰਨਾ ਚਾਹੀਦਾ, ਇਹ ਸੰਦੇਸ਼ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀਗੀ, ਇੱਥੋਂ ਇਹ ਲੈ ਕੇ ਜਾਣਾ ਚਾਹੀਦਾ ਕਿ ਧਰਤੀ ਦੇ ਉੱਤੇ ਜਿੱਦਾਂ ਦਾ ਵੀ ਕੋਈ ਜ਼ਬਰ ਜ਼ੁਲਮ, ਜਿੱਦਾਂ ਦਾ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ, ਉਹਦੇ ਖਿਲਾਫ ਆਪਾਂ ਨੂੰ ਜੰਗ ਲੜਨੀ ਚਾਹੀਦੀ ਹੈ। ਸਪੀਕਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।